ਪਤਿਤ ਪਾਵਨ, ਭਗਤ ਵੱਛਲ, ਕਿਰਪਾ ਨਿਧਾਨ, ਸਰਬ ਕਲਾ ਸਮਰੱਥ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਜੁਗੋ ਜੁਗ ਅਟਲ, ਵਾਲੀਏ ਕੁਲ ਆਲਮ, ਗਰੀਬ ਨਵਾਜ, ਸੱਚਾ ਪਾਤਸ਼ਾਹ, ਸ਼ਬਦ ਗੁਰੂ, ਜਗਤ ਗੁਰੂ, ਗਿਆਨ ਦਾ ਸਾਗਰ ਗੁਰੂ, ਧੰਨ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਪਵਿੱਤਰ ਦਰਬਾਰ ਦੀ ਹਾਜ਼ਰੀ ਭਰ ਰਹੀਆਂ ਸਰਬੱਤ ਸੰਗਤਾਂ ਵਡਭਾਗੀ ਹੋ, ਜੋ ਆਪਣੀ ਹਾਜ਼ਰੀ ਗੁਰੂ ਚਰਨਾਂ ਚ ਲਵਾ ਰਹੇ ਹੋ। ਦਾਸ ਦੀ ਹਾਜ਼ਰੀ ਵੀ ਗੁਰੂ ਚਰਨਾਂ ਚ ਪ੍ਰਵਾਨ ਕਰੋ। ਗੁਰੂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਹ ਜਿਹੜਾ ਸਮਾਂ ਹੈ ਨਾ, ਬੜਾ ਹੀ ਕੀਮਤੀ ਸਮਾਂ ਹੈ ਤੇ ਵੱਡਿਆਂ ਭਾਗਾਂ ਨਾਲ ਮਿਲਦਾ ਏ। ਇਕਾਗਰਤਾ ਬਖਸ਼ੋ। ਗੁਰੂ ਪਿਆਰਿਓ, ਧੰਨ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਬਚਨ ਹੈ, ਜੋ ਹਰ ਕਾ ਪਿਆਰਾ, ਸੋ ਸਭਨਾ ਕਾ ਪਿਆਰਾ। ਜੋ ਹਰ ਕਾ ਪਿਆਰਾ, ਸੋ ਸਭਨਾ ਕਾ ਪਿਆਰਾ। ਗੁਰੂ ਸਾਹਿਬ ਦਾ ਹੁਕਮ ਹੈ, ਹਰ ਕਾ ਭਗਤ ਪ੍ਰਗਟ ਨਹੀਂ ਛਪੇ। ਗੁਰੂ ਸਾਹਿਬ ਦਾ ਬਚਨ ਹੈ, ਦਿੱਤਾ ਲਈਏ ਆਪਣਾ, ਅਣਦਿੱਤਾ ਕਿਛ ਹੱਥ ਨਾ ਆਵੇ। ਸਾਧ ਸੰਗਤ ਜੀ, ਕਹਿੰਦੇ ਨੇ ਕਿ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ, ਤੁਸੀਂ ਪ੍ਰਤੱਖ ਦੇਖ ਲਓ। ਇੱਕ ਉਹ ਸਮਾਂ ਸੀ, ਅਸੀਂ ਇੱਕ ਦਿਨ ਰਾਸ਼ਨ ਲੈਣ ਗਏ ਬਾਬਿਆਂ ਦੇ ਨਾਲ, ਜਿੰਨੇ ਭੁਝੰਗੀ ਨਾਲ ਕੋਈ ਆਖੇ ਜੀ ਮੈਂ ਤੇ ਆਹ ਤੇਲ ਲੈਣਾ, ਮੈਂ ਤੇ ਆਹ ਤੇਲ ਲਾਉਣਾ, ਮੈਂ ਤੇ ਆਹ ਸਾਬਣ ਲਾਉਣਾ, ਉਹ ਲਾਲਾ ਵੀ ਕਰਮਾਂ ਵਾਲਾ ਤਰ ਗਿਆ। ਪਤਾ ਨਹੀਂ ਕਿੰਨੀਆਂ ਕੁ ਹੁਣ ਕੋਠੀਆਂ ਉਹਨੇ ਬਾਬਿਆਂ ਦੀ ਮਾਇਆ ਨਾਲ ਪਾ ਲੈਣੀਆਂ। ਬਾਬੇ ਲੰਗਰਾਂ ਦੇ ਉੱਤੇ ਮਾਇਆ ਖਰਚਦੇ ਪਏ ਨੇ ਤੇ ਉਹ ਉਧਾਰ ਹੀ ਚੁਕਾਈ ਜਾਂਦਾ। ਮਹਾਂਪੁਰਸ਼ ਗਏ ਤੇ ਕਹਿੰਦੇ ਵੀ ਮਾਇਆ ਤੁਹਾਡੀ ਅੱਗੇ ਹੀ ਵਾਹਵਾ ਦੇਣੀ ਐ, ਤੇ ਕਹਿੰਦਾ ਬਾਬਾ ਜੀ ਗੱਲ ਹੀ ਕੋਈ ਨਹੀਂ। ਕਹਿੰਦੇ ਮੈਨੂੰ ਉਮੀਦ ਹੈ ਵੀ ਲੱਖ ਤੋਂ ਹੋ ਗਿਆ ਹੋਣਾ। ਕਹਿੰਦੇ ਤੁਸੀਂ ਇਹ ਟੈਨਸ਼ਨ ਨਾ ਲਓ, ਇਹ ਤੁਸੀਂ ਗੁਰੂ ਕੇ ਲੰਗਰਾਂ ਤੇ ਖਰਚਦੇ ਜੇ, ਇਹ ਦੂਣੀ ਚੌਣੀ ਹੋ ਕੇ ਆ ਜਾਣੀ ਹੈ, ਤੁਸੀਂ ਟੈਨਸ਼ਨ ਨਾ ਲਓ। ਬਾਬੇ ਕਰਜ਼ਾ ਚੁੱਕ ਚੁੱਕ ਕੇ ਲੰਗਰ ਲਾਉਂਦੇ ਨੇ। ਮੈਂ ਭਗਤ ਕਬੀਰ ਦੇ, ਭਗਤ ਭਿਖਾਰੀ ਦੇ, ਭਗਤ ਦਿਆਲੂ ਦੇ, ਇਹਨਾਂ ਦੇ ਮੈਂ ਇਤਿਹਾਸ ਸਰਵਣ ਕਰਦਾ ਕਿ ਬਈ ਉਹਨਾਂ ਨੇ ਭਾਂਡੇ ਵੇਚ ਕੇ ਆਹ ਕੰਮ ਕੀਤਾ, ਲੰਗਰ ਦੀ ਸੇਵਾ ਕੀਤੀ, ਗੁਰੂ ਦੇ ਹੁਕਮ ਦੀ ਪਾਲਣਾ ਆਹ ਕੰਮ ਕਰਕੇ ਕੀਤੀ। ਤੇ ਮੈਂ ਇੱਥੇ ਪ੍ਰਤੱਖ ਵੇਖਿਆ, ਲੰਗਰਾਂ ਦੀ ਸੇਵਾ ਦਾ ਕਰਜ਼ਾ ਬਾਬਾ ਜੀ ਉਹਨਾਂ ਦੇ ਸਿਰ 10-10 ਲੱਖ ਚੜ੍ਹ ਜਾਂਦਾ ਸੀ। ਤੇ ਗੁਰੂ ਸਾਹਿਬ ਜੀ ਨੇ ਦਿੱਤਾ ਲਈਏ ਆਪਣਾ, ਅੱਜ ਵੇਖ ਲਓ ਤੁਸੀਂ, ਜਿਹੜਾ ਹਰ ਕਾ ਪਿਆਰਾ ਹੈ ਨਾ, ਉਹ ਸਭਨਾ ਕਾ ਪਿਆਰਾ ਹੈ। ਬਾਬਾ ਜੀ ਦੇ ਪਿਆਰ ਦਾ ਸਬੂਤ ਹੈ, ਪੂਰਾ ਸਿੱਖ ਪੰਥ ਇੱਥੇ ਗੁਰੂ ਸਾਹਿਬ ਜੀ ਨੂੰ ਇਸ ਸਮਾਗਮ ਦੇ ਵਿੱਚ ਵਧਾਈਆਂ ਦੇਣ ਆਇਆ। ਵੱਡੇ ਵੱਡੇ ਤਖਤਾਂ ਦੇ ਜਥੇਦਾਰ, ਮਿਸਲਾਂ ਦੇ ਜਥੇਦਾਰ, ਸੰਤ ਸਮਾਜ ਦੇ ਜਥੇਦਾਰ। ਪਰ ਪਤਾ ਕੀ ਹੈ, ਇਹ ਆਪਣੀ ਆਪਣੀ ਕੁਆਲਿਟੀ ਹੈ। ਇੱਕ ਉੱਲੂ ਦੀ ਕੁਆਲਿਟੀ ਚੋਂ ਆਉਂਦਾ, ਸੂਰਜ ਚੜ੍ਹਦਾ ਤੇ ਉਹਨੂੰ ਡਰ ਲੱਗਦਾ। ਜਿਵੇਂ ਜਿਵੇਂ ਸੂਰਜ ਉੱਪਰ ਨੂੰ ਆਉਂਦਾ, ਉਵੇਂ ਉਵੇਂ ਘੁੱਪ ਹਨੇਰੇ 'ਚ ਜਾਂਦਾ ਉਹ। ਇੱਕ ਮਨ ਘਾਤੀ ਹੁੰਦਾ, ਉਹ ਆਪਣੇ ਮਨ ਦਾ ਘਾਣ ਕਰੀ ਜਾਂਦਾ। ਇੱਕ ਕੁਲ ਘਾਤੀ ਹੁੰਦਾ, ਆਪਣੀ ਕੁਲ ਦਾ ਹੀ ਘਾਣ ਕਰੀ ਜਾਂਦਾ। ਇੱਕ ਕੌਮ ਘਾਤੀ ਹੁੰਦਾ। ਗੁਰੂ ਪਿਆਰਿਓ, ਬਾਬਾ ਮੇਜਰ ਸਿੰਘ ਸਾਹਿਬ ਜੀ ਹੁਣਾਂ ਨੇ ਘੋੜਿਆਂ ਦੀ ਲਿੱਦ ਚੁੱਕੀ। ਮੈਂ ਅੱਗੇ ਵੀ ਸਟੇਜਾਂ ਤੇ ਦੱਸਿਆ ਕਿ ਸਿੰਘ ਸਾਹਿਬ ਸੱਚਖੰਡ ਵਾਸੀ ਬਾਬਾ ਬਲਕਾਰ ਸਿੰਘ ਜੀ, ਉਹਨਾਂ ਦੇ ਸਮੇਂ ਮੈਂ ਖਾੜਕੂਵਾਦ ਚ ਸੀਗਾ ਤੇ ਪੁਲਿਸ ਬਹੁਤ ਤੰਗ ਕਰਦੀ ਸੀ। ਮੈਂ ਦਮਦਮੀ ਟਕਸਾਲ ਦਾ ਵਿਦਿਆਰਥੀ ਸੀ। ਨਿਹੰਗਾ ਸਿੰਘਾਂ ਤੋਂ ਵੈਸੇ ਹੀ ਘਿਰਨਾ ਜਿਹੀ ਕਰਦੇ ਸੀ ਅਸੀਂ, ਬਈ ਇਹ ਭੰਗ ਪੀਂਦੇ ਤੇ ਉਹ ਕਰਦੇ ਤੇ ਜੇ ਕਰਦੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਭਾਣਾ ਹੀ ਐਸਾ ਵਰਤਾਤਾ, ਮੈਨੂੰ ਸ਼ਰਨ ਹੀ ਨਿਹੰਗਾ ਸਿੰਘਾਂ ਚ ਲੈਣੀ ਪਈ। ਸਰਦਾਰ ਬੂਟਾ ਸਿੰਘ ਜੀ ਗ੍ਰਹਿ ਮੰਤਰੀ ਕੋਲ ਗਏ, ਉਹ ਕਹਿੰਦੇ ਵੀ ਤੁਹਾਨੂੰ ਇਸ ਜਗ੍ਹਾ ਤੇ ਸੇਫ ਰਹੋਗੇ, ਇੱਥੇ ਤੁਹਾਨੂੰ ਅਸੀਂ ਛੱਡਦੇ ਆਂ, ਫਿਰ ਤੁਹਾਡਾ ਪ੍ਰਬੰਧ ਕਰਾਂਗੇ। ਮੈਂ ਦਲ ਪੰਥ ਵਿੱਚ ਰਿਹਾ 3 ਸਾਲ, ਘੋੜਿਆਂ ਦੀ ਚੱਕਰਵਰਤੀ ਦਲ ਦੇ ਨਾਲ ਰਹਿਣਾ। ਸਾਧ ਸੰਗਤ ਜੀ, ਗੱਤਕਾ ਸਿੱਖਿਆ, ਘੋੜ ਦੌੜ ਸਿੱਖੀ, ਗੁਰਬਾਣੀ ਦਸਮ ਦੀ ਬਾਣੀ ਸਿੱਖੀ।
ਉਦੋਂ ਬਾਅਦ ਮੁੜ ਕੇ ਸਾਨੂੰ ਪੇਸ਼ ਕਰਾਤਾ, ਅਸੀਂ ਫਿਰ ਜੇਲ੍ਹ ਚਲੇ ਗਏ। ਉਦੋਂ ਬਾਅਦ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਸੀ। ਜਿਹੜੀ ਮੈਂ ਨਿਹੰਗ ਸਿੰਘਾਂ ਚੋਂ ਵਿੱਦਿਆ ਲਈ ਸੀ, ਉਹਦੇ ਬਲ ਬੁੱਤੇ ਤੇ ਮੈਂ ਨੌਕਰੀ ਕਰ ਲਈ ਕਥਾ ਦੀ। ਉਥੋਂ ਅੱਗੇ ਚੱਲਦਾ ਚੱਲਦਾ ਮੈਨੂੰ ਸੰਗਤ ਪੂਨੇ ਲੈ ਗਈ। 20 ਸਾਲਾਂ ਬਾਅਦ ਮੈਂ ਜਦੋਂ ਵਾਪਸ ਆਇਆ, ਸੱਚਖੰਡ ਵਾਸੀ ਜਥੇਦਾਰ ਬਾਬਾ ਸਵਰਨ ਸਿੰਘ ਜੀ, ਮੁਕਤਸਰ ਜ਼ਿਲ੍ਹੇ ਦਾ ਜਥੇਦਾਰ ਸੀ ਬਾਬਿਆਂ ਵੱਲੋਂ। ਉਹਨੂੰ ਮੈਂ ਪੁੱਛਿਆ ਵੀ ਬਾਬਾ ਬਲਕਾਰ ਸਿੰਘ ਜੀ ਸੁਣਿਆ ਵੀ ਸੱਚਖੰਡ ਸਿਧਾਰ ਗਏ? ਕਹਿੰਦੇ ਹਾਂ। ਮੈਂ ਕਿਹਾ ਉਹਨਾਂ ਦੀ ਦਸਤਾਰਬੰਦੀ, ਉਹਨਾਂ ਦੀ ਜਿਹੜੀ ਮਿਸਲ ਦਾ ਜਥੇਦਾਰ ਅਗਲਾ ਕੌਣ ਹੈ? ਮੈਨੂੰ ਕਹਿੰਦੇ ਵੀ ਜਥੇਦਾਰ ਬਾਬਾ ਮੇਜਰ ਸਿੰਘ ਜੀ। ਮੈਂ ਕਿਹਾ ਵੀ ਮੈਂ ਦਰਸ਼ਨ ਕਰਨੇ ਆ। ਮੈਨੂੰ ਵਿਸਾਖੀ ਤੇ ਲੈ ਕੇ ਗਏ ਤੇ ਜਦੋਂ ਗਏ, ਬਾਬੇ ਭਾਂਡੇ ਮਾਂਜਣ ਡਏ, ਬਾਟੀਆਂ ਮਾਂਜਣ ਡਏ। ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਬਾਟੀਆਂ ਮਾਂਜਣ ਡਏ ਤੇ ਇਹਨਾਂ ਦੇ ਭਰਾ ਜਥੇਦਾਰ ਬਾਬਾ ਰਣਜੀਤ ਸਿੰਘ ਜੀ, ਉਹ ਇੱਕ ਪਤੀਲਾ ਜਿਹਾ ਮਾਂਜੀ ਜਾਣ। ਉਹਨਾਂ ਨੇ ਫਤਿਹ ਬੁਲਾਈ, ਮੈਂ ਵੀ, ਬਾਬਾ ਸਵਰਨ ਸਿੰਘ ਨੇ ਫਤਿਹ ਬੁਲਾਈ, ਮੈਂ ਵੀ ਫਤਿਹ ਬੁਲਾਤੀ। ਬਾਬੇ ਮੈਨੂੰ ਕਹਿੰਦੇ ਵੀ ਡਲੇ ਛਕ ਲੈਂਦੇ ਜੇ। ਪਹਿਲਾਂ ਜੀ ਆਇਓ ਪੁੱਛਿਆ, ਅਦਬ ਕੀਤਾ, ਬੜਾ ਸਨਮਾਨ ਦਿੱਤਾ, ਫਿਰ ਕਹਿੰਦੇ ਡਲੇ ਛਕ ਲੈਂਦੇ। ਮੈਂ ਕਿਹਾ ਜੀ ਮੈਂ ਵੀ ਨਿਹੰਗ ਸਿੰਘ। ਫਿਰ ਤੰਬੂ ਚ ਵਾੜਤਾ, ਕਹਿੰਦੇ ਛਕ ਲਓ ਡਲੇ। ਡਲੇ ਡੁਲੇ ਛਕ ਕੇ ਆਏ। ਬਾਅਦ ਚ ਮੈਂ ਫਿਰ ਪੁੱਛਿਆ, ਮੈਂ ਕਿਹਾ ਜੀ ਮੈਂ ਜਥੇਦਾਰ ਦੇ ਦਰਸ਼ਨ ਕਰਨੇ ਆ। ਬਾਬੇ ਕਹਿੰਦੇ ਵੀ ਦੱਸੋ। ਮੈਂ ਕਿਹਾ ਜਥੇਦਾਰ ਬਾਬਾ ਮੇਜ, ਕਹਿੰਦੇ ਬਾਬਾ ਮੇਜਰ ਸਿੰਘ ਮੈਂ ਹੀ ਆ। ਸਾਧ ਸੰਗਤ ਜੀ, ਮੈਂ ਉਦੋਂ ਹੀ ਸਰੈਂਡਰ ਕਰ ਦਿੱਤਾ ਸੀ ਬਾਬਿਆਂ ਨੂੰ ਉੱਥੇ ਹੀ। ਮੈਂ ਕਿਹਾ ਵੀ ਮੈਂ ਤੁਹਾਡੇ ਨਾਲ ਵਿਚਰਨਾ ਹੈ ਥੋੜੇ ਦਿਨ। ਕਹਿੰਦੇ ਕੋਈ ਗੱਲ ਨਹੀਂ। ਮੈਂ ਕਿਹਾ ਜੀ ਮੈਂ ਘਰੋਂ ਆਉਂਗਾ। ਆ ਉਦੋਂ ਪੜਾਅ ਅਜੇ ਬਸ ਮਿਲਿਆ ਹੀ ਸੀ, ਇੱਥੇ ਆਬਾਦੀ ਕੋਈ ਨਹੀਂ ਸੀ ਹੋਈ। ਬਾਬੇ ਘਰੇ ਜਾਂਦੇ ਸੀ ਤੇ ਘਰੋਂ ਪ੍ਰਚਾਰ ਕਰਨ ਜਾਂਦੇ ਸੀ। ਸ਼ਾਮ ਨੂੰ ਘਰੇ ਜਾਇਆ ਕਰਨਾ। ਜਿਹੜਾ ਛੋਟਾ ਭੁਜੰਗੀ ਆ ਸਾਡਾ ਜਥੇਦਾਰ ਨੰਨੂ ਗੁਰਸੇਵਕ ਸਿੰਘ ਜੀ, ਉਹ ਛੋਟਾ ਜਿਹਾ ਸੀ, ਮੇਰੇ ਖਿਆਲ 6 ਮਹੀਨਿਆਂ ਦਾ। ਸਾਡੀ ਭੈਣ ਜੀ ਨੇ, ਜਥੇਦਾਰਨੀ ਨੇ 20-20, 25-25 ਸਿੰਘਾਂ ਦੇ ਪ੍ਰਸ਼ਾਦੇ ਛਕਾਉਣੇ, ਪਕਾਉਣੇ, ਬਰਤਨ ਸੋਧਣੇ। ਤੇ ਮੈਂ 25 ਦਿਨ ਨਾਲ ਰਿਹਾ ਤੇ ਬਾਬਾ ਜੀ ਉਹਨਾਂ ਨੇ ਜਿੱਥੇ ਸਿੰਘਾਂ ਦੇ ਆਸਣ ਸੀ ਉੱਥੇ ਹੀ ਆਸਣ ਲਾਉਣੇ। ਮੈਨੂੰ ਬੜੀ ਖੁਸ਼ੀ ਹੋਈ ਬਈ ਕੌਮ ਨੂੰ ਹੁਣ ਕੋਈ ਜਥੇਦਾਰ ਮਿਲਿਆ।
ਅਸੀਂ ਪਹਿਲਾਂ ਤੋਂ ਵੀ ਬਾਬਾ ਬਲਕਾਰ ਸਿੰਘ ਜੀ ਹੁਣੀ ਘਰੇ ਜਾਂਦੇ ਸੀ। ਮੈਂ ਉਹਨਾਂ ਦੇ ਹਿਸਾਬ ਕਿਤਾਬ ਦੇ ਨਾਲ ਬਾਬੇ ਪਹਿਲੀ ਵਾਰੀ ਚਰਨ ਪਾਏ ਗ੍ਰਹਿ ਵਿਖੇ, ਅਸੀਂ ਡਲੇ ਡੁਲੇ ਬਣਾਏ ਤੇ ਮੈਂ ਬਾਬਿਆਂ ਵਾਸਤੇ ਲੈਗ ਪੀਸ ਵੱਖਰੇ ਬਣਾਏ। ਬਾਬੇ ਕੋਲ ਹੀ ਬੈਠੇ, ਹਕੀਕਤ ਹੈ, ਕੋਈ ਐਵੇਂ ਚਾਪਲੂਸੀ ਨਹੀਂ ਹੈ। ਇੱਕ ਡੋਂਗਾ ਭਰ ਕੇ ਮੈਂ ਕਿਹਾ, ਜੀ ਇਹ ਤੁਹਾਡੇ ਵਾਸਤੇ। ਕਹਿੰਦੇ, ਨਹੀਂ, ਸੰਗਤ ਚ ਵਰਤਾਰਾ। ਮੈਂ ਕਿਹਾ, ਬਾਬਾ ਜੀ ਆਹ ਸੰਗਤ। ਕਹਿੰਦੇ, ਨਹੀਂ, ਸਾਰਿਆਂ ਨੂੰ ਇੱਕੋ ਜਿਹਾ ਵਰਤਾਰਾ ਕਰੋ। ਮੇਰਾ ਉਦੋਂ ਹੋਰ ਜ਼ਿਆਦਾ ਵਿਸ਼ਵਾਸ ਬੱਝ ਗਿਆ। ਫਿਰ ਮੈਂ ਕਿਹਾ, ਜੀ ਮੈਂ ਸੇਵਾ ਕਰਨੀ ਹੈ ਕੌਮ ਦੀ। ਬਾਬਿਆਂ ਨੇ ਮੈਨੂੰ ਨਵਾਜਿਆ, ਦਲ ਪੰਥ ਦਾ ਹੈੱਡ ਪ੍ਰਚਾਰਕ, ਬੜਾ ਵੱਡਾ ਰੁਤਬਾ ਦੇਤਾ। ਤੇ ਫਿਰ ਜਦੋਂ ਸੱਚ ਤੇ ਕੱਚ ਚੁੱਭਦਾ ਏ, ਜਦੋਂ ਕਿਤੇ ਇਹ ਜਿਹਨੂੰ ਕਿਸੇ ਨੂੰ ਸੱਚ ਤੇ ਕੱਚ ਚੁੱਭਣਾ ਤੇ ਬਾਬਿਆਂ ਨੇ ਕਹਿਣਾ ਵੀ ਉਹ ਕਿਹੜਾ ਤੁਹਾਨੂੰ ਮੁਨੱਕਰ ਹੁੰਦਾ, ਤੁਸੀਂ ਬੈਠੋ ਉਹਦੇ ਨਾਲ ਤੇ ਚਰਚਾ ਵਿਚਾਰ ਕਰ ਲਓ ਤੇ ਉਹਨੂੰ ਝੂਠਾ ਕਰ ਦੋ ਤੇ ਮਾਫੀ ਮੰਗ ਲੂਗਾ। ਸਾਧ ਸੰਗਤ ਜੀ, ਆਹ ਬਾਬਿਆਂ ਦੀ ਮਿਹਨਤ ਦਾ ਫਲ ਹੈ। ਬਿਮਾਰ ਵੀ ਰਹਿਣ, ਬੈਠਾ ਵੀ ਨਹੀਂ ਜਾਂਦਾ ਜ਼ਿਆਦਾ ਚਿਰ ਚੌਂਕੜਾ ਲਾ ਕੇ, ਤਾਂ ਵੀ ਗਰੀਬ ਤੋਂ ਗਰੀਬ ਗੁਰਸਿੱਖ ਦੇ ਦੁੱਖ ਤੇ ਸੁੱਖ ਦੇ ਵਿੱਚ ਜਾ ਕੇ ਹਾਜ਼ਰ ਹੁੰਦੇ। ਇਹ ਆ ਉਹ ਪਰਿਵਾਰ ਪਿਆਰ ਹੈ ਬਾਬਿਆਂ ਦਾ। ਹੁਣ ਜਦੋਂ ਸੂਰਜ ਚੜ੍ਹਦਾ ਨਾ, ਤੇ ਜਿਵੇਂ ਜਿਵੇਂ ਸੂਰਜ ਦਾ ਪ੍ਰਕਾਸ਼ ਹੁੰਦਾ, ਉੱਲੂ ਨੂੰ ਓਵੇਂ ਓਵੇਂ ਡਰ ਲੱਗਣ ਲੱਗ ਜਾਂਦਾ। ਤੇ ਜਿਹੜੇ ਕੌਮ ਘਾਤੀ ਲੋਕ ਹੁੰਦੇ ਨਾ, ਉਹਨਾਂ ਨੂੰ ਬੰਦਾ ਕਹਿੰਦਾ ਟੁੱਕੜ ਬੋਝ। ਉਹਨਾਂ ਨੂੰ ਕੋਈ ਵੀ ਟੁਕੜਾ ਸੁੱਟਦੇ, ਆਪਦੀ ਕੌਮ ਦਾ ਹੀ ਘਾਣ ਕਰਨ ਲੱਗ ਜਾਂਦੇ ਆ। ਹੁਣ ਤੁਸੀਂ ਸਾਰੇ ਦਲਾਂ ਨੇ ਮਿਲ ਕੇ, ਸਾਰੀਆਂ ਮਿਸਲਾਂ ਨੇ ਮਿਲ ਕੇ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਦਾ ਚੋਲਾ ਲਿਬੜਿਆ ਲਿੱਦ ਦੇ ਨਾਲ, ਮੋਢਿਆਂ ਤੇ ਚੁੱਕ ਚੁੱਕ ਕੇ ਘਾਹ ਪੱਠੇ ਪਾਉਣੇ। ਸਾਰੇ ਅੱਜ ਵੀ ਧਰਮ ਸਿੰਘ ਨਾਲ ਗਵਾਹ ਬੈਠਾ ਤੇ ਸਾਰਾ ਦਿਨ ਬਾਣੀ ਪੜ੍ਹਦੇ ਰਹਿਣਾ। ਬਾਬਾ ਜੀ ਨੂੰ ਬੁਲਾ ਕੇ ਇਹ ਜ਼ਿੰਮੇਵਾਰੀ ਸੌਂਪ ਦਿੱਤੀ ਵੀ ਇਸ ਤੋਂ ਅੱਗੇ ਇਸ ਕੌਮ ਦੀ ਅਗਵਾਈ ਤੁਸੀਂ ਕਰਨੀ ਹੈ। ਤੇ ਬਾਬਾ ਜੀ ਨੇ ਉਹ ਜ਼ਿੰਮੇਵਾਰੀ ਸੰਭਾਲੀ। ਫਿਰ ਸੱਚਖੰਡ ਵਾਸੀ ਬਾਬਾ ਬਲਕਾਰ ਸਿੰਘ ਸਾਹਿਬ ਜੀ, ਉਹਨਾਂ ਨੇ ਸਾਰੀਆਂ ਜਥੇਬੰਦੀਆਂ ਲੁਧਿਆਣੇ ਇਕੱਠੀਆਂ ਕੀਤੀਆਂ। ਇਕੱਠੀਆਂ ਕਰਕੇ ਮਾਈਕ ਫੜ ਕੇ ਗਰਜੇ, ਉਹ ਗਰਜਦੇ ਬੜੇ ਚੜ੍ਹਦੀ ਕਲਾ ਨਾਲ। ਮਾਈਕ ਫੜ ਕੇ ਗਰਜੇ, ਕਹਿੰਦੇ ਵੀ ਮੈਂ ਆਪਣੀ ਇਹ ਪੱਗ ਤੇ ਬਾਬਾ ਬੀਰ ਸਿੰਘ ਜੀ ਦੀ ਮਿਸਲ, ਇਹ ਮੈਂ ਮੇਜਰ ਸਿੰਘ ਨੂੰ ਦੇਣੀ, ਕਿਸੇ ਨੂੰ ਇਤਰਾਜ਼ ਹੈ? ਤੇ ਸਾਧ ਸੰਗਤ ਜੀ, ਕਿਸੇ ਨੂੰ ਇਤਰਾਜ਼ ਨਹੀਂ ਲੱਗਾ।
ਸਤਿ ਸ੍ਰੀ
ਕਿਸੇ ਨੂੰ ਇਤਰਾਜ਼ ਨਹੀਂ ਲੱਗਾ। ਆਪਣੇ ਹੱਥੀਂ ਦਸਤਾਰ ਬੰਦੀ ਸਜਾ ਗਏ ਤੇ ਬਾਬਾ ਜੀ ਹੁਣਾਂ ਨੇ, ਮੈਂ ਖੁਦ ਵਿੱਚ ਰਿਹਾ ਆ, ਜ਼ਿਆਦਾ ਲੰਬੇ ਸਮੇਂ ਦੀ ਗੱਲ ਨਹੀਂ ਹੈ, ਥੋੜੇ ਜਿਹੇ ਸਾਲਾਂ ਦੀ ਗੱਲ ਹੈ। ਬਾਬਾ ਜੀ ਨੇ ਜ਼ੀਰੋ ਤੋਂ ਚੁੱਕਿਆ ਹੈ। ਸਾਰੇ ਸਾਧੂਆਂ ਨਾਲ, ਹਰ ਮੱਤ ਦੇ ਸਾਧੂਆਂ ਨਾਲ, ਸੰਤ ਸਮੂਹ ਅਨੇਕ ਮਤੀ ਕੇ ਤੁਸੀਂ ਦੇਖਿਆ ਏ, ਇੱਥੇ ਭੰਗਵੇਂ ਵੀ, ਇੱਥੇ ਮੁੰਦਰਾਂ ਵਾਲੇ ਵੀ, ਇੱਥੇ ਜੜਾਵਾਂ ਵਾਲੇ ਵੀ, ਸਾਰਿਆਂ ਨੇ ਆ ਕੇ ਹਾਜ਼ਰੀ ਭਰੀ ਹੈ। ਬਾਬਾ ਜੀ ਨੇ ਜਿੱਥੇ ਕਿਤੇ ਕੌਮ ਨਾਲ ਧੱਕਾ ਹੋਇਆ ਉੱਥੇ ਖੜੇ, ਤੇ ਜਿੱਥੇ ਅਕਾਲ ਤਖਤ ਸਾਹਿਬ ਨੇ ਹੁਕਮ ਲਾਇਆ, ਭਾਵੇਂ ਉਹ ਜਾ ਕੇ ਬਿਹਾਰ ਚ ਪਟਨਾ ਸਾਹਿਬ ਹੀ ਕਿਉਂ ਨਾ ਹੋਵੇ, ਬਾਬਾ ਜੀ ਨੇ ਉੱਥੇ ਸਿਰ ਝੁਕਾਤਾ ਪੰਥ ਦੇ ਅੱਗੇ। ਆ ਪੰਥ ਨੇ ਵਡਿਆਈਆਂ ਬਖਸ਼ੀਆਂ। ਉਹ ਇੱਕ ਨਾ ਅਕਲੋਂ ਨਾ ਸ਼ਕਲੋਂ ਲੱਗਦਾ ਜਥੇਦਾਰ। ਜੇ ਕਿਸੇ ਨੂੰ ਲੱਗਦਾ ਤੇ ਉੱਠ ਕੇ ਖੜਾ ਹੋ ਕੇ ਕਹੋ ਵੀ ਸਾਨੂੰ ਜਥੇਦਾਰ ਜਾਪਦਾ। ਉਹ ਐਂ ਲੱਗਦਾ ਜਿਵੇਂ ਕਿਸੇ ਮਸੀਤ ਦਾ ਮੌਲਵੀ ਹੁੰਦਾ। ਉਹਦੇ ਸਿਰ ਤੇ ਫਰਲਾ ਕਿੱਥੇ ਆ? ਜੇ ਬਾਬਾ ਵੀਰ ਸਿੰਘ ਦੀ ਜਥੇਬੰਦੀ ਦਾ ਉਹ ਜਥੇਦਾਰ ਆ। ਬਾਬਾ ਜੀ ਨਾ, ਮੈਂ ਇੱਕ ਵਾਰੀ ਗੱਲ ਕੀਤੀ, ਮੈਂ ਕਿਹਾ ਬਾਬਾ ਜੀ ਉਹ, ਬਾਬੇ ਕਹਿੰਦੇ ਕੋਈ ਨਹੀਂ, ਚਾਚਾ ਲੱਗਦਾ ਆਪਣਾ। ਮੈਂ ਕਿਹਾ ਜੇ ਚਾਚੇ ਚਾਚੇ ਕਰਕੇ ਨਾ ਤਾਂ ਆਪਾਂ ਗੁਲਾਮ ਹੋ ਗਏ ਸੀ, ਇਹ ਚਾਚੇ ਸਿਰ ਤੇ ਚੜ ਜਾਂਦੇ ਹੁੰਦੇ ਆ। ਕਹਿੰਦੇ ਕੋਈ ਗੱਲ ਨਹੀਂ, ਫਿਰ ਕੀ। ਬਾਬਿਆਂ ਦਾ ਸੁਭਾਅ ਇੰਨਾ ਨਿੱਘਾ, ਕੋਈ ਇਹਨਾਂ ਨੂੰ ਬੋਲ ਵੀ ਗਿਆ ਤੇ ਤਾਂ ਵੀ ਕਹਿੰਦੇ ਕੋਈ ਗੱਲ ਨਹੀਂ। ਜੇ ਕਿਤੇ ਦਲ ਪੰਥ ਦਾ ਕੋਈ ਸਿੰਘ ਦੂਜੇ ਦੀ ਚਲੇ ਜਾਂਦਾ ਨਾ, ਤਾਂ ਮੇਰੇ ਵਰਗੇ ਚੁਗਲੀਆਂ ਵੀ ਕਰਦੇ ਆ। ਮੈਂ ਦਰਸ਼ਨ ਸਿੰਘ ਦੇ ਚਲੇ ਗਿਆ ਬਾਬੇ ਦੇ, ਮੈਂ ਕਿਹਾ ਚਲੋ ਜਾ ਕੇ ਵੇਖੀਏ ਉਹਨਾਂ ਦੇ ਕੀ ਮਾਹੌਲ ਆ। ਸੱਦਿਆ ਮੈਨੂੰ, ਮੈਂ ਚਲ ਗਿਆ ਤੇ ਉਹ ਕੋਈ ਜਿਹੜੇ ਚੁਗਲਬਾਜ਼ ਸੀ, ਉਹ ਵੀਡੀਓ ਪਾ ਪਾ ਕੇ ਤੇ ਬਾਬਾ ਜੀ ਨੂੰ ਕਹਿੰਦੇ ਜੀ ਉਹ ਵੇਖੋ ਦਰਸ਼ਨ ਸਿੰਘ। ਫਿਰ ਬਾਬੇ ਕਹਿੰਦੇ ਉਹ ਵੀ ਆਪਣਾ ਹੀ ਆ, ਉਹ ਕਿਹੜਾ ਬਗਾਨਾ। ਇਹ ਆ ਸਾਧੂ ਬਿਰਤੀ, ਜਿਹਦੀ ਦ੍ਰਿਸ਼ਟੀ ਦੇ ਵਿੱਚ, ਜਿਹਨੂੰ ਕਹਿੰਦੇ ਸਮਦ੍ਰਿਸ਼ਟੀ, ਸਮਦ੍ਰਿਸ਼ਟੀ ਰੱਖੀ। ਅੱਜ ਆ ਏਡੀ ਵੱਡੀ ਜਥੇਬੰਦੀ ਜ਼ੀਰੋ ਤੋਂ ਚੁੱਕ ਕੇ ਤੇ ਕੌਮ ਦੇ ਸਰਮੌਰ ਬਣ ਗਏ। ਸਾਰੀਆਂ ਜਥੇਬੰਦੀਆਂ ਪਿਆਰ ਦਿੰਦੀਆਂ ਤੇ ਨਾਲ ਖੜਦੀਆਂ। ਤੇ ਅੱਜ ਉਹਨੂੰ ਜਿਵੇਂ ਜਿਵੇਂ ਪ੍ਰਕਾਸ਼ ਹੁੰਦਾ ਨਾ ਬਾਬਾ ਵੀਰ ਸਿੰਘ ਜੀ ਦੀ ਮਿਸਲ ਦਾ, ਉਵੇਂ ਉਵੇਂ ਉਹਨੂੰ ਡਰ ਲੱਗੀ ਜਾਂਦਾ, ਹਨੇਰ ਪਈ ਜਾਂਦਾ। ਆ ਕਿੰਨਾ ਉਹਨੇ ਬਕਵਾਸ ਕੀਤਾ, ਕਿੰਨਾ ਉਹਨੇ ਡਰਾਮਾ ਕੀਤਾ, ਕਿਤੇ ਕੀ ਹੈ ਬਾਬਿਆਂ ਤੋਂ ਆਕੀ ਆ? ਨਹੀਂ, ਬਾਬੇ ਕਹਿੰਦੇ ਵੀ ਸਾਨੂੰ ਕੋਈ ਫਰਕ ਹੀ ਨਹੀਂ ਪੈਂਦਾ, ਕਿਉਂਕਿ ਲੜੀਵਾਰ ਬੀੜ ਦੀ ਬਾਬਿਆਂ ਸੰਥਿਆ ਕੀਤੀ, ਦਸਮ ਗ੍ਰੰਥ ਦੀ ਸੰਥਿਆ ਕੀਤੀ, ਸ਼ਹੀਦਾਂ ਦੇ ਸਥਾਨ ਤੇ ਹੈੱਡ ਗ੍ਰੰਥੀ ਦੀ ਡਿਊਟੀ ਕੀਤੀ। ਕਹਿੰਦੇ ਵੀ ਜਦੋਂ ਆਪਣਾ ਕੰਮ ਤੁਸੀਂ ਕਰੀ ਚੱਲੋ, ਨਿੰਦਕਾਂ ਨੇ ਨਿੰਦਾ ਕਰਨੀ ਆ, ਪ੍ਰਸ਼ੰਸਕਾਂ ਨੇ ਪ੍ਰਸ਼ੰਸਾ ਕਰਨੀ ਆ। ਮੈਂ ਇੱਕ ਵਾਰੀ ਵੇਖਿਆ, ਸਾਰਾ ਪੰਥ, ਜਥੇਦਾਰ, ਮਿਸਲਾਂ, ਸਮੁੱਚਾ ਪੰਥ ਬੰਦੀ ਛੋੜ ਦਿਵਸ ਮਨਾ ਰਿਹਾ। ਉਹ ਪਿਓ ਦਾ ਪੁੱਤ ਕੱਲਾ ਹੀ ਸੀਸ ਭੇਟ ਯਾਤਰਾ ਮਨਾਈ ਜਾਂਦਾ, ਕੱਲਾ ਹੀ। ਸਾਰਾ ਪੰਥ ਬੰਦੀ ਛੋੜ ਦੀਵਾਲੀ ਤੇ ਮਨਾ ਰਿਹਾ ਤੇ ਉਹ ਸੀਸ ਭੇਟ ਮਨਾ ਰਿਹਾ। ਉਹਨੂੰ ਇਹ ਵੀ ਨਹੀਂ ਪਤਾ ਵੀ ਆਹ ਤਿਉਹਾਰ ਕਿਹੜਾ ਹੈ, ਇਹ ਦਿਨ ਕਿਹੜਾ ਹੈ, ਪੰਥ ਕਿਹੜਾ ਦਿਨ ਮਨਾ ਰਿਹਾ। ਬਾਬੇ ਤਾਂ ਫਿਰ ਵੀ ਕਹਿੰਦੇ ਵੀ ਚੱਲ ਕੋਈ ਨਹੀਂ। ਨੋਟੀਫਿਕੇਸ਼ਨ ਨੰਬਰ ਜਿਹੜਾ ਉਹ ਬਾਬਿਆਂ ਦੀ ਮਿਸਲ ਦਾ ਨੰਬਰ ਹੈ, ਉਹ ਆਪਦੇ ਲੈਟਰ ਪੈਡ। ਬਾਬੇ ਕਹਿੰਦੇ ਕੋਈ ਫਰਕ ਨਹੀਂ ਪੈਂਦਾ, ਲਾਈ ਜਾਣ ਦੇ ਕੋਈ। ਗੁਰਮੁਖ ਪਿਆਰਿਓ, ਇੱਕ ਵਾਰੀ ਬਾਬਾ ਬੀਰ ਸਿੰਘ ਜੀ ਨਾਲ ਧੋਖਾ ਹੋ ਗਿਆ, ਉਹਨਾਂ ਦੀ ਰੰਗਰੇਟਾ ਸ਼ਕਤੀ ਨੂੰ ਤਹਿਸ ਨਹਿਸ ਕਰ ਦਿੱਤਾ। ਕਈ ਦਹਾਕਿਆਂ ਬਾਅਦ ਸੱਚਖੰਡ ਵਾਸੀ ਜਥੇਦਾਰ ਬਾਬਾ ਮਹਿੰਦਰ ਸਿੰਘ ਜੀ ਉੱਠੇ, ਉਹਨਾਂ ਫਿਰ ਕੌਮ ਨੂੰ ਇਕੱਠਿਆਂ ਕੀਤਾ ਤੇ ਫਿਰ ਲਿਆਂਦਾ ਸਿੱਖੀ ਦੇ ਇਸ ਪਰਿਵਾਰ ਦੇ ਵਿੱਚ। ਉਹਨਾਂ ਤੋਂ ਬਾਅਦ ਆਪਾਂ ਨੂੰ ਇੱਕ ਮਰ ਜੀਵੜਾ ਨੌਜਵਾਨ, ਜਿਹੜਾ ਸੇਵਾ ਤੇ ਸਿਮਰਨ ਦਾ ਪੁੰਜ ਹੈ, ਜਿਹੜਾ ਹਰ ਇੱਕ ਸੰਪਰਦਾ ਦਾ ਸਾਧੂ ਆਪਦੇ ਨਾਲ ਗਲਵੱਕੜੀ ਪਾ ਕੇ ਚੱਲਦਾ ਹੈ। ਮੈਂ ਇੱਕ ਵਾਰੀ ਕਿਹਾ, ਮੈਂ ਬਾਬਾ ਜੀ, ਜਿੰਨੇ ਅਨੰਦਪੁਰ ਸਾਹਿਬ, ਮੈਂ ਕਿਹਾ ਜਿੰਨੇ ਆ ਫਰਲਿਆਂ ਵਾਲੇ ਜਥੇਦਾਰ ਜ਼ਿਲ੍ਹਿਆਂ ਦੇ ਲਾਏ ਆ, ਆਪਾਂ ਕਰਜ਼ਾ ਚੜ੍ਹਾ ਲੈਨੇ, ਤੁਹਾਡੇ ਸਿਰ ਕਰਜ਼ਾ ਚੜ੍ਹ ਜਾਂਦਾ ਆ। ਬੈਠੇ ਕੋਲ ਮੈਂ ਵੇਖੀ ਨਾ, ਕੋਈ ਆਉਂਦਾ, ਬਾਬਾ ਜੀ ਕਛਹਿਰਾ ਗੁੰਮ ਹੋ ਗਿਆ, ਇੰਨੇ ਕਛਹਿਰੇ ਪੰਡਾਂ ਬੰਨ੍ਹ ਕੇ ਲੈ ਕੇ ਜਾਂਦੇ, ਨਹੀਂ ਤੇ ਵਰਪਾਲਾਂ 'ਚ ਦਰਜੀ ਨੂੰ ਪੁੱਛ ਲਓ ਜਾ ਕੇ। ਬਾਬਾ ਜੀ, ਕੋਈ ਕਹਿੰਦਾ ਮੇਰਾ ਚੋਲਾ ਨਹੀਂ ਹੈਗਾ, ਚੋਲਾ ਫਟ ਗਿਆ। ਕੋਈ ਆਣ ਕੇ ਕਹਿੰਦਾ ਦੇਗਾਂ ਦੀਆਂ ਰਸਤਾਂ ਦਿਓ, ਤੇ ਕੋਈ ਕਹਿੰਦਾ ਬਾਬਾ ਜੀ ਸਾਬਣ ਚਾਹੀਦਾ। ਇਹ ਜ਼ਿਲ੍ਹਿਆਂ ਦੇ ਜਥੇਦਾਰ ਲਾਏ ਨੇ, ਇਹਨਾਂ ਨੂੰ ਫੰਡ ਲਿਆਉਣਾ ਚਾਹੀਦਾ ਕਿ ਤੁਹਾਨੂੰ ਕਰਨਾ ਚਾਹੀਦਾ? ਤੇ ਮੁਸਕਰਾ ਕੇ, ਹੱਸ ਕੇ ਪਤਾ ਕੀ ਕਹਿੰਦੇ? ਕਹਿੰਦੇ ਕੌਮ ਨੇ ਆਪਾਂ ਨੂੰ ਜਥੇਦਾਰ ਲਾਇਆ ਤੇ ਜ਼ਿੰਮੇਵਾਰੀ ਆਪਣੀ ਆ। ਬੋਲੋ ਸਤਨਾਮ। ਕਹਿੰਦੇ ਕੌਮ ਨੇ ਆਪਾਂ ਨੂੰ ਜਥੇਦਾਰੀ ਦਿੱਤੀ ਆ ਤੇ ਜ਼ਿੰਮੇਵਾਰੀ ਆਪਣੀ ਆ ਨਾ ਫਿਰ ਸਾਰੀ। ਮੈਂ ਕੌਮ ਨੂੰ ਸਿਰਫ ਇੰਨਾ ਸੰਦੇਸ਼ਾ ਹੀ ਦੇਣਾ, ਮੇਰਾ ਮਿਸ਼ਨ ਕੁਝ ਹੋਰ ਸੀ ਅੱਜ ਗੱਲ ਕਰਨੀ, ਪਰ ਮੈਂ ਇਸ ਚੀਜ਼ ਦੇ ਉੱਤੇ, ਕਿਉਂਕਿ ਕੌਮ ਦਾ ਇਕੱਠ ਹੈ, ਸਾਧੂਆਂ ਦਾ ਇਕੱਠ ਹੈ, ਮੈਂ ਇੱਕ ਕੌਮ ਨੂੰ ਸੰਦੇਸ਼ ਦੇਣਾ, ਯਾਦ ਰੱਖਿਓ, ਇਸ ਬਲੀ ਬਹਾਦਰ ਵੀਰ ਯੋਧੇ ਦਾ ਤਨ ਮਨ ਧਨ ਨਾਲ ਸਾਥ ਦਿਓ, ਬਾਰ-ਬਾਰ ਨਹੀਂ ਜੇ ਮਿਲਦੇ। ਬਹੁਤ ਸਮੇਂ ਬਾਅਦ ਕਿਤੇ ਕੌਮ ਨੂੰ ਇਹੋ ਜਿਹਾ ਲੀਡਰ ਮਿਲਦਾ ਜਿਹੜਾ ਕੌਮ ਨੂੰ ਇੱਕ ਪਲੇਟਫਾਰਮ ਤੇ ਇਕੱਠਿਆਂ ਕਰੇ। ਤੁਹਾਨੂੰ ਪਤਾ ਨਾ, ਕੁਝ ਹੰਕਾਰੀਆਂ ਨੇ ਬਾਬਾ ਜੀਵਨ ਸਿੰਘ ਦਾ ਨਿਸ਼ਾਨ ਟਰੈਕਟਰਾਂ ਨਾਲ ਸੁੱਟਣ ਦਾ ਯਤਨ ਕੀਤਾ ਸੀ। ਉਹ ਨਿਸ਼ਾਨ ਡਿੱਗਣ ਨਹੀਂ ਦਿੱਤਾ ਬਾਬੇ ਨੇ, ਉੱਥੇ ਜਾ ਕੇ ਖੜ ਗਿਆ ਤੇ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਉਹ ਨਿਸ਼ਾਨ ਖੜਾ ਕਰ ਦਿੱਤਾ। ਉਹਦਾ ਮੁਆਵਜ਼ਾ ਬਾਬੇ ਨੂੰ ਭੁਗਤਣਾ ਪਿਆ। ਮਹੱਲੇ ਦੇ ਵਿੱਚ ਕਿਸੇ ਸ਼ਰਾਰਤੀ ਅਨਸਰ ਨੇ ਬਾਬਿਆਂ ਤੇ ਗੋਲੀ ਚਲਾਤੀ। ਬਾਬਾ ਤਾਂ ਵੀ ਕਿਹਾ, ਕਹਿੰਦੇ ਕੋਈ ਨਹੀਂ, ਭਲਾ ਹੋਵੇ ਜਿਹਨੇ ਚਲਾਈ ਹੈ। ਬਾਬੇ ਸ਼ਹੀਦਾਂ ਦੀ ਦਸਤਾਰ, ਸ਼ਹੀਦਾਂ ਦੀ ਸੇਵਾ ਤੇ ਸ਼ਹੀਦਾਂ ਦਾ ਸਨਮਾਨ, ਇਹ ਜਥੇਬੰਦੀ ਤੁਸੀਂ ਵੇਖਦੇ ਹੀ ਹੋ। ਬਾਬਾ ਜੀ, ਲੱਖਾਂ ਰੁਪਈਏ ਭਰ ਕੇ ਵੀ ਭਾਈ ਗੁਰਇਕਬਾਲ ਸਿੰਘ ਵਰਗੇ ਰਾਗੀ ਨਹੀਂ ਮਿਲਦੇ ਜੀ। ਤੇ ਉਹ ਸੱਦੇ ਤੇ ਬਿਨਾਂ ਭੇਟਾ ਤੋਂ ਹਾਜ਼ਰੀ ਭਰ ਕੇ ਗਏ। ਤੇ ਤੁਸੀਂ ਇਹ ਵੇਖੋ, ਤੁਹਾਡੀ ਸਟੇਜ, ਦੋ ਜਥੇ ਆਏ ਤੇ ਦੋਵਾਂ ਨੂੰ ਟਾਈਮ ਹੀ ਨਹੀਂ ਮਿਲਿਆ। ਦੋਵਾਂ ਨੂੰ ਸਟੇਜ ਸੈਕਟਰੀ ਨੇ ਕਿਹਾ ਵੀ ਜੁੜ ਕੇ ਬਾਬਾ ਜੀ ਅੱਧਾ ਘੰਟਾ ਹਾਜ਼ਰੀ ਭਰ ਦਿਓ। ਤੇ ਸਾਧ ਸੰਗਤ ਜੀ, ਬੁਲਾਰਾ ਵੀ ਉਹੀ ਹੁੰਦਾ, ਜੇ 25 ਮਿੰਟ ਦਿੱਤੇ ਹੋਣ ਤੇ 5 ਮਿੰਟ ਛੱਡ ਕੇ ਜਾਵੇ, ਕਿਉਂਕਿ ਸਟੇਜ ਤੇ ਜੇ ਇਧਰੋਂ ਕੋਈ ਕੰਨ 'ਚ ਕਹੀ ਜਾਵੇ ਬੱਸ ਕਰ, ਇਧਰੋਂ ਕੋਈ ਚੋਲਾ ਖਿੱਚੀ ਜਾਵੇ, ਉਧਰੋਂ ਸਟੇਜ ਸੈਕਟਰੀ ਘੜੀ ਵਿਖਾਈ ਜਾਵੇ ਤੇ ਢੀਠਾਂ ਵਾਂਗੂ ਲੱਗਾ ਹੀ ਰਵੇ, ਲੱਗਾ ਹੀ ਰਵੇ, ਉਹ ਬੁਲਾਰਾ ਨਹੀਂ ਜੀ ਹੁੰਦਾ। ਇਹ ਗੱਲ ਯਾਦ ਰੱਖਿਓ। ਇਹ ਉਹ ਸਟੇਜ, ਮੈਂ ਨਾ ਇੱਕ ਵਾਰੀ ਇਸੇ ਸਟੇਜ ਤੋਂ ਕਿਹਾ ਸੀਗਾ, ਮੈਂ ਕਿਹਾ ਰੰਗਰੇਟੇ ਸਿੰਘੋ, ਬਾਬੇ ਦੇ ਚਰਨ ਪਵਾ ਲਓ ਘਰ ਘਰ, ਬਾਬੇ ਨਾਲ ਫੋਟੋਆਂ ਖਿਚਾ ਲਓ ਘਰ ਘਰ। ਇਹ ਇੱਕ ਦਿਨ ਐਸਾ ਸਮਾਂ ਆ ਜਾਣਾ ਜੇ ਲਾਈਨ 'ਚ ਲੱਗ ਕੇ ਦਰਸ਼ਨ ਕਰਨੇ ਪੈਣੇ ਆ, ਲਾਈਨ 'ਚ। ਐਸੇ ਸਟੇਜ ਤੇ ਮੈਂ ਕਿਹਾ ਸੀਗਾ ਤੇ ਉਹ ਸਮਾਂ ਤੁਸੀਂ ਵੇਖਦੇ ਪਏ ਹੋ। ਇਹ ਸਾਂਝੀਵਾਲਤਾ ਦੀ ਸਟੇਜ ਹੈ। ਇੱਥੇ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਇੱਥੇ ਇੱਕ ਪੰਗਤ ਤੇ ਇੱਕ ਸੰਗਤ ਤੇ ਇੱਕ ਬਾਟਾ। ਜੇ ਇਸ ਜਥੇਦਾਰ ਦੇ, ਇਸ ਜਰਨੈਲ ਦੇ ਤੁਸੀਂ ਖੰਭ ਬਣ ਕੇ ਚੱਲੋਗੇ ਨਾ, ਤੇ ਤੁਹਾਨੂੰ ਧਰੂ ਤਾਰਾ ਬਣਾ ਦੂਗਾ ਇਹ ਜਥੇਦਾਰ, ਧਰੂ ਤਾਰਾ। ਕੋਈ ਮਨਸੂਬਾ ਆਪਣਾ ਨਹੀਂ ਜੇ। ਕਦੀ ਵਿਖਾ ਦਿਓ ਇੱਕ ਬਾਬਾ ਜੀ ਦੇ ਭਰਾ ਦੀ ਮਿਰਤੂ ਤੋਂ ਬਗੈਰ ਕੋਈ ਵਿਖਾ ਦੇਵੇ ਵੀ ਬਾਬਾ ਆਪਣੇ ਪਰਿਵਾਰ ਦੀ ਬਰਾਤ 'ਚ ਗਿਆ ਹੋਵੇ, ਆਪਣੇ ਪਰਿਵਾਰ ਦੇ ਕਿਸੇ ਵਿਆਹ ਸ਼ਾਦੀ 'ਚ ਗਿਆ ਹੋਵੇ। ਤੇ ਹਰ ਰੋਜ਼ ਤੁਹਾਡੇ ਦੁੱਖ ਸੁੱਖ ਦੇ ਵਿੱਚ ਖੜਦਾ। ਸਮਾਂ ਬਹੁਤ ਸੀਮਤ ਹੈ, ਮੈਂ ਇੰਨੀਆਂ ਕੁ ਬੇਨਤੀਆਂ ਕਰਨੀਆਂ ਵੀ ਇਹ ਦੁਸ਼ਟਾਂ ਨੂੰ, ਬਾਬੇ ਨੂੰ ਜਵਾਬ ਨਾ ਦੇਣਾ ਪਵੇ, ਇਹ ਸੰਗਤ ਜਵਾਬ ਦਵੇ, ਇਹ ਮਜ਼੍ਹਬੀ ਸਿੱਖ ਕੌਮ ਜਵਾਬ ਦਵੇ ਵੀ ਸਾਡਾ ਜਥੇਦਾਰ ਕੌਣ ਹੈ। ਇਹ ਕੌਮ ਜਵਾਬ ਦਵੇ, ਸਾਡਾ ਜਥੇਦਾਰ ਕੌਣ ਹੈ। ਸਾਡਾ ਜਥੇਦਾਰ ਹੈ, ਬਾਹਾਂ ਖੜੀਆਂ ਕਰਕੇ ਸਬੂਤ ਦੇਣਾ, ਸਾਡਾ ਜਥੇਦਾਰ ਹੈ ਕੌਮ ਦਾ ਬਾਬਾ ਮੇਜਰ ਸਿੰਘ ਜੀ ਸੋਢੀ, ਨਨਕਾਣਾ ਸਾਹਿਬ ਸੰਪਰਦਾਇ। ਅਸੀਂ ਤਨ ਮਨ ਧਨ ਦੇ ਨਾਲ ਬਾਬਾ ਮੇਜਰ ਸਿੰਘ ਜੀ ਦੇ ਨਾਲ ਹੈ ਤੇ ਨਾਲ ਰਵਾਂਗੇ। ਇੱਕ ਵਾਰੀ ਜੈਕਾਰਾ ਗਜਾਵਾਂਗੇ ਤੇ ਬਾਹਾਂ ਖੜੀਆਂ ਕਰਕੇ ਇਹ ਸਬੂਤ ਦੇਣਾ ਵੀ ਅਸੀਂ ਬਾਬਾ ਮੇਜਰ ਸਿੰਘ ਦੇ ਨਾਲ ਆ। ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਬਾਬਿਆਂ ਦਾ ਬੜਾ ਹੀ ਹਰਮਨ ਪਿਆਰਾ ਜਥੇਦਾਰ ਬਾਬਾ ਹਰਪ੍ਰੀਤ ਸਿੰਘ ਜੀ ਧੌਲੀਪਾਲ ਵਾਲੇ, ਉਹ ਵੀ ਆਏ ਨੇ ਹਾਜ਼ਰੀ ਭਰਨ ਵਾਸਤੇ। ਸਮੇਂ ਦੀ ਘਾਟ ਹੋਣ ਕਰਕੇ ਮੈਂ ਹੀ ਉਹਨਾਂ ਦੀ ਹਾਜ਼ਰੀ ਲਵਾ ਲਈ। ਉਹਨਾਂ ਦਾ ਜਿਸ ਤਰ੍ਹਾਂ ਬਾਬਾ ਇਕਬਾਲ ਸਿੰਘ ਜੀ ਦੋਵੇਂ ਜਥੇ ਇਕੱਠੀ ਹਾਜ਼ਰੀ ਭਰ ਗਏ ਨਾ, ਐਵੇਂ ਅਸੀਂ ਵੀ ਦੋਵਾਂ ਨੇ ਇਕੱਠੀ ਹਾਜ਼ਰੀ ਭਰ ਦਿੱਤੀ ਆ। ਜਥੇਦਾਰ ਬਾਬਾ ਹਰਪ੍ਰੀਤ ਸਿੰਘ ਜੀ ਦੀ ਵੀ ਹਾਜ਼ਰੀ ਕਬੂਲ ਕਰਨੀ ਸੰਗਤ ਨੇ। ਤੇ ਇਹਨਾਂ ਨੇ ਸਮਾਗਮ ਰੱਖਿਆ ਏ ਤੇ ਦੋ ਬੱਚੀਆਂ ਦੀ ਸ਼ਾਦੀ ਕਰਨੀ ਹੈ ਉੱਥੇ ਰਾਜਸਥਾਨ ਹਨੂਮਾਨਗੜ੍ਹ, ਤੇ ਉਹ ਜਿਹੜੇ ਦੋ ਬੱਚੀਆਂ ਦੇ ਪੱਲੇ ਫੜਾਉਣੇ ਜਾਂ ਉੱਥੇ ਕੋਈ ਵੀ ਕਾਰਜ ਕਰਨਾ, ਸਾਰਾ ਸਮਾਗਮ ਜਿਹੜਾ ਉਹ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਦੀ ਅਗਵਾਈ 'ਚ ਹੋਣਾ ਤੇ ਇਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਸਾਰਾ ਕਾਰਜ ਕਰਨਾ ਏ। ਬਾਬਾ ਹਰਪ੍ਰੀਤ ਸਿੰਘ ਜੀ ਨੇ ਸਭ ਕੁਝ ਬਾਬਾ ਜੀ ਨੂੰ ਸਮਰਪਿਤ ਕੀਤਾ ਹੈ ਵੀ ਇਹ ਹੀ ਸਾਡੀ ਸਾਰੇ ਸਮਾਗਮ ਦੀ ਅਗਵਾਈ ਕਰਨਗੇ। ਤੇ ਸਾਰੀਆਂ ਸੰਗਤਾਂ ਨੂੰ ਖੁੱਲ੍ਹਾ ਸੱਦਾ ਹੈ ਬਈ ਉੱਥੇ ਹਨੂਮਾਨਗੜ੍ਹ ਪਹੁੰਚ ਕੇ 16 ਫਰਵਰੀ ਨੂੰ ਉਹਨਾਂ ਲੋੜਵੰਦ ਬੱਚੀਆਂ ਦੀ ਸ਼ਾਦੀ ਦੇ ਵਿੱਚ ਸ਼ਾਮਲ ਹੋ ਕੇ, ਨਾਲੇ ਉੱਥੇ ਬਾਬਿਆਂ ਨੇ ਨਿਵਾਜਣਾ ਹੈ ਬਾਬਾ ਹਰਪ੍ਰੀਤ ਸਿੰਘ ਨੂੰ, ਤੇ ਸਾਰਿਆਂ ਨੇ ਸ਼ਰੀਕ ਹੋ ਕੇ ਹਾਜ਼ਰੀ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਇਤਨੀ ਕੁ ਸੇਵਾ ਪ੍ਰਵਾਨ ਕਰਨੀ। ਅਗਲਾ ਪ੍ਰੋਗਰਾਮ ਸਟੇਜ ਸੈਕਟਰੀ ਸਾਹਿਬ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।